ਅੱਜ ਫਿਰ ਲੈ ਕੇ ਆਏ ਸੋਹਣੀਆਂ ਸੋਹਣੀਆਂ ਕੁੜੀਆਂ ਦੇ ਰਿਸ਼ਤੇ, ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਔਰ well settled ਇੰਡੀਆ ਔਰ ਫੋਰਨ ਦੇ ਲੜਕਿਆਂ ਦੇ ਰਿਸ਼ਤੇ ਹੈ ਜੀ। ਸੋ ਐਂਡ ਤੱਕ ਬਣੇ ਰਹਿਣਾ, ਸ਼ਾਇਦ ਐਂਡ ਵਾਲੀ ਲੜਕੀ ਦੀ ਪ੍ਰੋਫਾਈਲ ਤੁਹਾਨੂੰ ਪਸੰਦ ਆਵੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਸ਼ਨ ਕੌਰ ਜੀ, ਇੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਵੀ ਦਿੱਤੇ WhatsApp number ਤੇ ਸੰਪਰਕ ਕਰ ਸਕਦੇ ਹੋ ਜੀ। ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸਟ ਲਗਾਈ ਜਾਂਦੀ ਹੈ। ਸੋ ਵਾਹਿਗੁਰੂ ਜੀ, ਜਿਹੜੇ ਤੇ ਨਵੇਂ ਹੋ, ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ ਔਰ ਜਦੋਂ ਵੀ ਲੇਟੈਸਟ ਵੀਡੀਓ ਆਵੇ, ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਮਿਲੇ, ਠੀਕ ਹੈ ਜੀ। ਔਰ ਵਾਹਿਗੁਰੂ ਜੀ, ਰਾਮ ਰਾਮ ਜੀ ਤੇ ਲਿਖਣਾ ਬਿਲਕੁਲ ਵੀ ਨਾ ਭੁੱਲਣਾ ਔਰ ਕਿਹੜੇ ਸ਼ਹਿਰ ਤੋਂ ਤੁਸੀਂ ਬਿਲੋਂਗ ਕਰਦੇ ਹੋ, ਇਹ ਵੀ ਜ਼ਰੂਰ ਦੱਸਣਾ, ਨਹੀਂ ਦੱਸਦੇ ਤੁਸੀਂ। ਔਰ ਵਾਹਿਗੁਰੂ ਜੀ, ਤੁਸੀਂ ਵੀ ਕਿਧਰੇ ਗਏ, ਮਤਲਬ ਕਿ ਤੁਸੀਂ ਘਰ ਬਹਿ ਕੇ ਹੀ ਆਪਣੇ ਰਿਸ਼ਤੇ ਦੀ ਐਡ ਬੜੇ ਈਜ਼ੀ ਮੈਥਡ ਨਾਲ ਪਵਾ ਸਕਦੇ ਹੋ, ਠੀਕ ਹੈ। ਤੁਹਾਨੂੰ ਕਿਸੇ ਮੈਰਿਜ ਬਿਊਰੋ ਕੋਲ ਜਾਣ ਦੀ ਲੋੜ ਨਹੀਂ ਹੈ। ਮਤਲਬ ਕਿ ਤੁਹਾਡੀ ਹਰ ਐਡ ਵਿੱਚ ਤੁਹਾਡਾ ਨੰਬਰ ਮੈਂਸ਼ਨ ਕਰ ਦਿੱਤਾ ਜਾਂਦਾ ਵਾ ਕਿ ਈਜ਼ੀ ਜਿਹੜੀ ਲੜਕੀ ਨੂੰ ਤੁਹਾਡੀ ਪ੍ਰੋਫਾਈਲ ਪਸੰਦ ਆਵੇ, ਲੜਕੇ ਨੂੰ ਤੁਹਾਡੀ ਪ੍ਰੋਫਾਈਲ ਪਸੰਦ ਆਵੇ ਔਰ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਤੁਸੀਂ ਆਪਸ ਵਿੱਚ ਕਰ ਸਕਦੇ ਹੋ ਬਿਨਾਂ ਕਿਸੇ ਵਿਚੋਲੇ ਤੋਂ, ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਕਰਦੇ ਹਾਂ ਜੀ ਰਿਸ਼ਤਿਆਂ ਦੀ ਫਿਰ।
ਵਾਹਿਗੁਰੂ ਜੀ, ਪਹਿਲਾ ਰਿਸ਼ਤਾ ਜੱਟ ਸਿੱਖ ਲੜਕੀ ਦਾ ਜੀ, ਨਾਮ ਕੌਰ, 1997 ਦਾ ਜਨਮ, 5 ਫੁੱਟ 4 ਹਾਈਟ ਹੈ, ਏਰੀਆ ਮੋਹਾਲੀ। ਲੜਕੀ ਨੇ ਪੜ੍ਹਾਈ ਕੀਤੀ ਹੈ, ਬੀਕਾਮ ਕੀਤੀ ਹੈ। ਮੈਰਿਜ ਬਿਊਰੋ ਵਾਲੇ ਬਿਲਕੁਲ ਇਹਨਾਂ ਨੂੰ ਸੰਪਰਕ ਕਰਨ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਮਿਨੀਮਮ ਲੜਕੇ ਕੋਲ 15 ਤੋਂ 20 ਕਿੱਲੇ ਜ਼ਮੀਨ ਹੋਵੇ। ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਮੁੰਬਈ ਤੋਂ ਰਿਸ਼ਤਾ ਹੈ ਜੀ ਲੜਕੇ ਦਾ। ਲੜਕਾ ਥੋੜਾ ਮੰਗਲੀਕ ਹੈ, ਬਟ ਉਹਨਾਂ ਨੇ ਪੂਜਾ ਕਰਵਾ ਲਈ ਹੋਈ ਹੈ, ਠੀਕ ਹੈ ਜੀ। ਨਾਮ ਹੈ ਜੀ ਆਰ ਰਾਜਪੂਤ, ਪੰਜਾਬੀ ਰਾਜਪੂਤ ਨੇ, 1995 ਦਾ ਜਨਮ, 5 ਫੁੱਟ 6 ਹਾਈਟ ਹੈ, ਐਮਬੀਏ ਕੀਤੀ ਹੋਈ ਹੈ ਔਰ ਮੈਨੇਜਰ ਨੇ ਫਾਈਨੈਂਸ ਕੰਪਨੀ ਦੇ ਵਿੱਚ ਔਰ ਸਮਾਰਟ ਇਨਕਮ ਹੈ ਜੀ। ਪਿਤਾ ਜੀ ਜਨਰਲ ਮੈਨੇਜਰ ਨੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਬ੍ਰਦਰ ਹੈ ਛੋਟਾ ਜੋ 5 ਸਟਾਰ ਹੋਟਲ ਦੇ ਵਿੱਚ ਵਰਕਿੰਗ ਕਰਦੇ ਪਏ। ਲੜਕੀ ਚਾਹੀਦੀ ਹੈ ਐਜੂਕੇਟਿਡ ਹੋਵੇ, 5 ਫੁੱਟ 2 ਤੋਂ ਉੱਪਰ ਉਹਦੀ ਹਾਈਟ ਹੋਵੇ ਔਰ ਫੈਮਿਲੀ ਦੀ ਵੈਲਿਊ ਸਮਝਣ ਵਾਲੀ ਹੋਵੇ, ਠੀਕ ਹੈ ਜੀ। ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ, ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ USA work permit ਲੜਕੇ ਦਾ, ਨਾਮ ਸਿੰਘ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ, 1991 ਦਾ ਜਨਮ, 5 ਫੁੱਟ 10 ਹਾਈਟ ਹੈ ਜੀ। ਸਟੱਡੀ ਇਹਨਾਂ ਨੇ ਪਲੱਸ 2 ਕੀਤੀ ਹੋਈ ਹੈ ਔਰ ਵਰਕ ਕਰਦੇ ਪਏ USA ਦੇ ਵਿੱਚ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਦੋ ਭਰਾ, ਉਹਨਾਂ ਦੇ ਵਿੱਚੋਂ ਇੱਕ ਭਰਾ USA ਵਿੱਚ ਹੈਗਾ ਵਾ, USA California ਦੇ ਰਹਿਣ ਵਾਲੇ, ਏਰੀਆ ਜੀ ਕਪੂਰਥਲਾ। ਲੜਕੀ ਚਾਹੀਦੀ ਜੋ USA ਵਿੱਚ ਹੀ ਹੋਵੇ, USA ਦੀ PR ਹੋਵੇ ਜਾਂ ਸਿੰਪਲ ਵਰਕ ਪਰਮਿਟ ਤੇ। ਤੁਸੀਂ ਨਾ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਕੈਨੇਡਾ ਵਰਕ ਪਰਮਿਟ ਲੜਕੇ ਦਾ ਜੀ, ਇਹਨਾਂ ਕੋਲ 10 ਸਾਲ ਦਾ ਅਮਰੀਕਾ ਦਾ ਵੀਜ਼ਾ ਵੀ ਹੈਗਾ ਵਾ ਔਰ ਨਾਮ ਸਿੰਘ ਲੁਬਾਨਾ ਹੈ ਜੀ, 1990 ਦਾ ਜਨਮ, 5 ਫੁੱਟ 8 ਹਾਈਟ ਹੈ ਜੀ ਔਰ ਡੀਜ਼ਲ ਮਕੈਨਿਕ ਕੈਨੇਡਾ ਤੋਂ ਕੀਤੀ ਇਹਨਾਂ ਨੇ, ਵਰਕ ਕਰਦੇ ਪਏ ਹੈ ਕੈਨੇਡਾ ਦੇ ਵਿੱਚ ਔਰ work come back from America, Canada 5 year, America ਦਾ 10 ਸਾਲ ਦਾ ਵੀਜ਼ਾ। ਪੇਰੈਂਟਸ ਨੇ ਜਿਹੜੇ ਆਸਟ੍ਰੇਲੀਆ ਵੈਲ ਸੈਟਲਡ ਹੈਗੇ ਆ ਜੀ ਮੈਲਬਰਨ ਵਿੱਚ। ਇੱਕ ਜਿਹੜਾ ਬ੍ਰਦਰ ਹੈ ਉਹ ਵੈਲ ਸੈਟਲਡ ਬਿਜ਼ਨਸ ਹੈ ਜੀ ਔਰ ਮੈਰਿਡ ਹੈ। ਇਹਨਾਂ ਦੀ ਜਿਹੜੀ ਵਾਈਫ ਹੈ ਉਹ ਕੈਨੇਡਾ ਦੇ ਵਿੱਚ ਡੈਂਟਿਸਟ ਡਾਕਟਰ ਹੈ, ਠੀਕ ਹੈ। ਔਰ ਲੜਕੀ ਚਾਹੀਦੀ, ਏਰੀਆ ਜੀ ਇਹਨਾਂ ਦਾ ਪੰਜਾਬ ਦਾ ਸਮਰਾਲਾ। ਲੜਕੀ ਚਾਹੀਦੀ ਆਸਟ੍ਰੇਲੀਆ, ਨਿਊਜ਼ੀਲੈਂਡ ਦੀ PR ਹੋਵੇ, ਸਟੂਡੈਂਟ ਵੀਜ਼ੇ ਤੇ ਹੋਵੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਲੁਬਾਨਾ ਕਾਸਟ ਹੋਵੇ, ਠੀਕ ਹੈ ਜੀ, ਜਾਂ ਅਪਰ ਕਾਸਟ ਵਾਲੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਆ ਜੀ।
ਔਰ ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ।
ਵਾਹਿਗੁਰੂ ਜੀ, ਰਿਸ਼ਤਾ ਜੀ ਕੈਨੇਡਾ ਵਾਲੇ ਲੜਕੇ ਦਾ, ਕਾਸਟ ਟੋਂਗ ਕਸ਼ੱਤਰੀ ਹੈ ਜੀ, ਨਾਮ ਸਿੰਘ, ਜਨਮ 1994, 5 ਫੁੱਟ 8 ਹਾਈਟ ਹੈ ਜੀ। ਸਟੱਡੀ ਕੀਤੀ ਇਹਨਾਂ ਨੇ ਮਕੈਨੀਕਲ ਇੰਜੀਨੀਅਰਿੰਗ ਡਿਪਲੋਮਾ ਕੀਤਾ, ਵਰਕਿੰਗ ਕਰਦੇ ਪਏ as a project manager automotive
industry। ਪਿਤਾ ਜੀ ਰਿਟਾਇਰਡ ਨੇ, ਮਾਤਾ ਜੀ ਸੇਲਸ ਕੋਆਰਡੀਨੇਟਰ ਹੈਗੇ ਨੇ, ਟੋਰਾਂਟੋ ਕੈਨੇਡਾ ਦੇ ਰਹਿਣ ਵਾਲੇ ਆ, ਠੀਕ ਹੈ ਜੀ। ਲੜਕੀ ਚਾਹੀਦੀ ਹੈ ਐਜੂਕੇਟਿਡ ਹੋਵੇ, ਫੈਮਿਲੀ ਦੀ ਵੈਲਿਊ ਸਮਝਣ ਵਾਲੀ ਹੋਵੇ, 25 ਤੋਂ 29 ਸਾਲ ਦੇ ਵਿੱਚ ਉਹਦੀ ਉਮਰ ਹੋਵੇ ਔਰ ਲੜਕੀ ਕੈਨੇਡਾ ਦੀ ਸਿਟੀਜ਼ਨ ਜਾਂ ਫਿਰ ਪੀਆਰ ਹੋਵੇ। ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ ਨਾ, ਜ਼ਰੂਰ ਸੰਪਰਕ ਕਰਨਾ ਜੀ, ਬਹੁਤ ਵਧੀਆ ਰਿਸ਼ਤਾ ਹੈ। ਵਾਹਿਗੁਰੂ ਜੀ, ਰਿਸ਼ਤਾ ਜੀ ਮੰਗਲੀਕ ਲੜਕੀ ਦਾ, ਨਾਮ ਐਸ ਸ਼ਰਮਾ, 1993 ਦਾ ਜਨਮ, ਚੰਡੀਗੜ੍ਹ ਦੇ ਰਹਿਣ ਵਾਲੇ ਹੈ ਜੀ। ਐਮਬੀਏ ਕੀਤੀ ਹੋਈ ਹੈ, ਪੋਸਟ ਗ੍ਰੈਜੂਏਸ਼ਨ ਕੀਤੀ, ਵਰਕਿੰਗ ਕਰਦੇ ਪਏ ਕੈਨੇਡਾ ਦੇ ਵਿੱਚ। ਲੜਕਾ ਚਾਹੀਦਾ ਹੈ ਜੋ ਮੰਗਲੀਕ ਹੋਵੇ ਔਰ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ। WhatsApp ਕਰਨਾ, ਠੀਕ ਹੈ ਜੀ, WhatsApp ਤੇ ਮੈਸੇਜ ਛੱਡਣਾ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ, ਬਿਜ਼ਨਸਮੈਨ ਹੈ ਜੀ, ਸਿੰਗਲ ਸਨ ਹੈ, ਛੋਟਾ ਪਰਿਵਾਰ, ਨਾਮ ਸਿੰਘ ਵਾਲੀਆ ਵੈਸ਼ਨੋ ਹੈ ਜੀ, ਕਾਸਟ ਸਿੱਖ ਆਹਲੂਵਾਲੀਆ ਖੱਤਰੀ ਨੇ, 1996 ਦਾ ਜਨਮ, 5 ਫੁੱਟ 6 ਹਾਈਟ ਹੈ, ਆਈਟੀਆਈ ਗ੍ਰੈਜੂਏਸ਼ਨ ਕੀਤੀ ਹੋਈ ਹੈ ਔਰ ਵਰਕ ਕਰਦੇ ਪਏ, ਬਿਜ਼ਨਸ ਓਨਰ ਨੇ। ਪਿਤਾ ਜੀ ਵੀ ਬਿਜ਼ਨਸਮੈਨ ਨੇ, ਮਾਤਾ ਜੀ ਹੋਮ ਮੇਕਰ, ਨਿਊਕਲੀਅਰ ਫੈਮਿਲੀ, ਮਤਲਬ ਛੋਟੀ ਫੈਮਿਲੀ ਹੈ ਜੀ ਇਹਨਾਂ ਦੀ। ਗੁਰਦਾਸਪੁਰ ਦੇ ਰਹਿਣ ਵਾਲੇ ਔਰ ਗੁਰਦਾਸਪੁਰ ਵਾਲਿਆਂ ਨੂੰ ਹੀ ਪਹਿਲ ਹੈ, ਠੀਕ ਹੈ ਜੀ। ਸੋ ਤੁਸੀਂ ਨਾ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਬਿਜ਼ਨਸਮੈਨ ਲੜਕੇ ਦਾ, ਨਾਮ ਕੇ ਕੁਸ਼ਲ ਹੈ ਜੀ, ਕਾਸਟ ਬ੍ਰਾਹਮਣ ਸ਼ਰਮਾ, 1986 ਦਾ ਜਨਮ, 5 ਫੁੱਟ 10 ਹਾਈਟ ਹੈ, ਗ੍ਰੈਜੂਏਸ਼ਨ ਕੀਤੀ ਹੋਈ ਹੈ, ਵਰਕ ਕਰਦੇ ਪਏ ਫਾਈਨੈਂਸ ਪਲੱਸ ਪ੍ਰਾਪਰਟੀ ਡੀਲਰ ਨੇ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਦੋ ਸਿਸਟਰਸ ਨੇ ਜੋ ਮੈਰਿਡ, ਜਲੰਧਰ ਦੇ ਰਹਿਣ ਵਾਲੇ ਹੈ ਜੀ। ਲੜਕੀ ਚਾਹੀਦੀ ਉਹ ਵਧੀਆ ਹੋਵੇ, ਬ੍ਰਾਹਮਣ ਸ਼ਰਮਾ, ਰਾਜਪੂਤ, ਖੱਤਰੀ ਵਾਲੇ ਨਾਲ ਸੰਪਰਕ ਕਰ ਸਕਦੇ ਆ ਜੀ, ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਮਜਬੀ ਸਿੱਖ ਲੜਕੇ ਦਾ ਜੀ। ਇਹਨਾਂ ਦਾ ਆਪਣਾ ਬਹੁਤ ਵਧੀਆ ਕੰਮ ਹੈ ਜੀ ਇੰਟਰਲੌਕ ਦਾ, ਲੜਕੇ ਰੱਖੇ ਹੋਏ ਤਿੰਨ ਚਾਰ। ਨਾਮ ਸਿੰਘ ਹੈ ਜੀ, 25 ਸਾਲ ਦੀ ਉਮਰ, 5 ਫੁੱਟ 4 ਹਾਈਟ ਹੈ, ਏਰੀਆ ਦੀਨਾਨਗਰ। ਆਪਣਾ ਬਹੁਤ ਵਧੀਆ ਕੰਮ ਹੈ ਜੀ ਇੰਟਰਲੌਕ ਦਾ ਕੰਮ, ਹੋਰ ਵੀ ਜਾਣਦੇ, ਸ਼ਟਰਿੰਗ, ਪੇਂਟ ਔਰ ਵੈਲਡਿੰਗ ਦਾ ਵੀ ਕੰਮ ਜਾਣਦੇ। ਪਿਤਾ ਜੀ ਨਹੀਂ ਹਨ, ਮਾਤਾ ਜੀ ਹਸਪੀਟਲ ਵਿੱਚ ਨੌਕਰੀ ਕਰਦੇ ਨੇ। ਪਰਿਵਾਰ ਦੇ ਵਿੱਚ ਇਕੱਲਾ ਹੀ ਲੜਕਾ ਹੈ, ਠੀਕ ਹੈ ਜੀ, ਨਾ ਕੋਈ ਭੈਣ ਹੈ ਨਾ ਕੋਈ ਭਰਾ। ਵਿਆਹ ਤੋਂ ਬਾਅਦ ਇਹਨਾਂ ਨੇ ਫੋਰਨ ਹੀ ਜਾਣਾ ਵਾ ਔਰ ਲੜਕੀ ਚਾਹੀਦੀ ਹੈ ਕਿਸੇ ਵੀ ਕਾਸਟ ਦੀ ਹੋਵੇ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ, ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਲੜਕੀ ਚਾਹੀਦੀ ਹੈ ਬਿਨਾਂ ਦਹੇਜ ਤੋਂ, ਚੁੰਨੀ ਚੜਾਵਾ।
ਵਾਹਿਗੁਰੂ ਜੀ, ਰਿਸ਼ਤਾ ਜੀ ਰਾਮਗੜ੍ਹੀਆ ਲੜਕੇ ਦਾ, ਨਾਮ ਸਿੰਘ, 1996 ਦਾ ਜਨਮ, 5 ਫੁੱਟ 10 ਹਾਈਟ ਹੈ ਜੀ, 10ਵੀਂ ਪਾਸ ਹੈ, ਆਟੋ ਇਲੈਕਟ੍ਰੋਨਿਕਸ ਦਾ ਕੰਮ ਹੈ ਜੀ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਤੇ ਇੱਕ ਭੈਣ ਹੈ ਜੋ ਮੈਰਿਡ ਹੈ, ਏਰੀਆ ਲੁਧਿਆਣਾ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਸਿੰਪਲ ਤੇ ਘਰੇਲੂ, ਚੁੰਨੀ ਚੜਾਵਾ, ਨੋ ਡਿਮਾਂਡ। ਨਾਲ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ।
ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਲੜਕੀ ਖੱਤਰੀ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ, 5 ਫੁੱਟ 3, ਨਾਲ ਪਰਿਵਾਰ ਦਾ ਨੰਬਰ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਰੀ ਵੈਲ ਸੈਟਲਡ ਦਾ ਲੜਕਾ ਔਰ ਉਹਦੇ ਮੰਮਾ ਇਕੱਲੇ ਹੀ ਰਹਿੰਦੇ ਘਰ 'ਚ ਜੀ। ਨਾਮ ਹੈ ਜੀ ਏ ਕੁਮਾਰ, ਕਾਸਟ ਬ੍ਰਾਹਮਣ, 1986 ਦਾ ਜਨਮ, 5 ਫੁੱਟ 7 ਹਾਈਟ ਹੈ ਜੀ। ਲੜਕੇ ਨੇ ਗ੍ਰੈਜੂਏਸ਼ਨ ਕੀਤੀ plus diploma in computer, work ਕਰਦੇ ਪਏ, ਸੈਲਫ ਇੰਪਲੋਏ ਹੈ ਜੀ, ਬਿਜ਼ਨਸ ਕਰਦੇ ਹੈ ਜੀ, ਠੀਕ ਹੈ ਜੀ। ਪਿਤਾ ਜੀ ਨਹੀਂ ਹਨ, ਮਾਤਾ ਜੀ ਨੇ ਜੋ ਹੋਮਮੇਕਰ ਨੇ, ਚਾਰ ਭੈਣਾਂ ਜੋ ਮੈਰਿਡ। ਏਰੀਆ ਜੀ ਹਰਚੋਲ, ਜ਼ਿਲ੍ਹਾ ਗੁਰਦਾਸਪੁਰ। ਪ੍ਰੈਫਰੈਂਸ ਕਰਦੇ ਜੀ ਪੜ੍ਹੀ ਲਿਖੀ ਲੜਕੀ ਹੋਵੇ, ਘਰੇਲੂ ਹੋਵੇ। ਗੁਰਦਾਸਪੁਰ, ਅੰਮ੍ਰਿਤਸਰ, ਜਲੰਧਰ, ਬਟਾਲਾ, ਹੁਸ਼ਿਆਰਪੁਰ, ਮੁਕੇਰੀਆਂ ਵਾਲਿਆਂ ਨੂੰ ਪਹਿਲ ਹੈ ਜੀ। ਤੁਸੀਂ ਜ਼ਰੂਰ ਸੰਪਰਕ ਕਰਨਾ, ਬਹੁਤ ਵਧੀਆ ਰਿਸ਼ਤਾ, ਬਿਲਕੁਲ ਮਿਸ ਨਾ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਰੀ ਵੈਲ ਸੈਟਲ ਜੱਟ ਸਿੱਖ ਲੜਕੇ ਦਾ। ਲੜਕੇ ਦੇ ਕੋਲ 6 ਕਿੱਲੇ ਜ਼ਮੀਨ ਹੈ ਔਰ ਆਪਣਾ ਬਹੁਤ ਵਧੀਆ ਬਿਜ਼ਨਸ ਹੈ। ਨਾਮ ਸਿੰਘ ਸੰਧੂ ਹੈ ਜੀ, ਜੱਟ ਸਿੱਖ ਹੈ, 2002 ਦਾ ਜਨਮ ਹੈ, 5 ਫੁੱਟ 8 ਬੱਚੇ ਦੀ ਹਾਈਟ ਹੈ, ਏਰੀਆ ਮੋਗਾ ਜੀ। ਇਹਨਾਂ ਦਾ ਸ਼ੋਰਟ ਟਾਈਮ ਡਿਵੋਰਸ ਹੋਇਆ ਪਿਆ ਵਾ।
ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਦੋ ਸਿਸਟਰਸ ਨੇ ਮੈਰਿਡ, ਇੱਕ ਕੈਨੇਡਾ ਉਹਨਾਂ ਦੇ ਵਿੱਚੋਂ, ਠੀਕ ਹੈ, ਇੱਕ ਬ੍ਰਦਰ, ਉਹ ਵੀ ਮੈਰਿਡ ਹੈ। ਲੜਕੀ ਚਾਹੀਦੀ ਹੈ ਘਰੇਲੂ, ਸਿੰਪਲ, ਪਲੱਸ 2 ਪਾਸ, ਨੋ ਡਿਮਾਂਡ। ਨਾਲ ਪਰਿਵਾਰ ਵਾਲਿਆਂ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ।
ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ ਜੀ। ਇਹਨਾਂ ਦੀ ਆਪਣੀ ਬਰਤਨਾਂ ਦੀ ਸ਼ਾਪ ਹੈ ਜੀ ਅੰਮ੍ਰਿਤਸਰ ਦੇ ਵਿੱਚ। ਨਾਮ ਐਸ ਅਰੋੜਾ, ਕਾਸਟ ਅਰੋੜਾ ਖੱਤਰੀ ਹੈ ਜੀ। 1993 ਦਾ ਜਨਮ, 5 ਫੁੱਟ 5 ਹਾਈਟ ਹੈ ਜੀ, ਗ੍ਰੈਜੂਏਸ਼ਨ ਕੀਤੀ ਹੋਈ ਹੈ ਔਰ ਆਪਣਾ ਇਹਨਾਂ ਦਾ ਬਰਤਨ ਦਾ ਬਿਜ਼ਨਸ ਹੈ। ਏਰੀਆ ਜੀ ਅੰਮ੍ਰਿਤਸਰ, ਰਤਨ ਸਿੰਘ ਚੌਂਕ। ਔਰ ਪਰਿਵਾਰ ਦੇ ਵਿੱਚ ਜਿਹੜੇ ਮਾਤਾ ਜੀ ਨਹੀਂ ਹੈਗੇ, ਇੱਕ ਭਰਾ ਤੇ ਇੱਕ ਭੈਣ, ਦੋਨੋਂ ਮੈਰਿਡ ਹੈ ਜੀ। ਲੜਕੀ ਚਾਹੀਦੀ ਮੰਗਲੀਕ ਜਾਂ ਨੌਨ ਮੰਗਲੀਕ, ਦੋਨੋਂ ਸੰਪਰਕ ਕਰ ਸਕਦੇ ਆ ਜੀ। ਇਹਨਾਂ ਨੂੰ ਕੋਈ ਕਾਸਟ ਇਸ਼ੂ ਵੀ ਨਹੀਂ ਹੈਗਾ। ਨਾਲ ਇਹਨਾਂ ਦਾ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ।
ਵਾਹਿਗੁਰੂ ਜੀ ਰਿਸ਼ਤਾ ਜੀ ਰਮਦਾਸੀਆ ਸਿੱਖ ਲੜਕੇ ਦਾ, ਨਾਮ ਪੀ ਸਿੰਘ ਹੈ ਜੀ, ਜਨਮ 1992, ਕੱਦ 5 ਫੁੱਟ 10 ਇੰਚ। ਲੜਕੇ ਨੇ ਬੀਏ ਕੀਤੀ ਪਲੱਸ ਕੰਪਿਊਟਰ ਡਿਪਲੋਮਾ ਕੀਤਾ, ਵਰਕ ਕਰਦੇ ਪਏ ਜੀ ਪ੍ਰਾਈਵੇਟ ਜੌਬ। ਪਿਤਾ ਜੀ ਰਿਟਾਇਰਡ, ਮਾਤਾ ਜੀ ਹੋਮ ਮੇਕਰ, ਇੱਕ ਭਰਾ ਜੋ ਮੈਰਿਡ ਹੈ ਜੀ। ਏਰੀਆ ਚੰਡੀਗੜ੍ਹ ਹੈ ਜੀ। ਲੜਕੀ ਚਾਹੀਦੀ ਜੋ ਸਮਝਦਾਰ ਹੋਵੇ, ਚੁੰਨੀ ਚੜਾਵਾ, ਨੋ ਡਿਮਾਂਡ। ਨਾਲ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ, ਸ਼ਰਮਾ ਕਾਸਟ ਬ੍ਰਾਹਮਣ ਹੈ ਜੀ, 1990 ਦਾ ਜਨਮ, 5 ਫੁੱਟ 2 ਹਾਈਟ, ਐਮਏ ਬੀਐਡ ਪਲੱਸ ਡੀਸੀਏ ਕੀਤੀ ਹੋਈ ਹੈ। ਪਿਤਾ ਜੀ ਸਪੇਨ ਵਿੱਚ ਹੈਗੇ ਨੇ, ਇੱਕ ਭਰਾ ਜੋ ਸਪੇਨ ਦਾ ਪੀਆਰ ਹੈ, ਮਾਤਾ ਜੀ ਨੇ ਪਰਿਵਾਰ ਦੇ ਵਿੱਚ। ਏਰੀਆ ਜੀ ਜਲੰਧਰ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਵੈਸ਼ਨੋ ਹੋਵੇ, ਯੂਰਪ ਵਾਲਿਆਂ ਨੂੰ ਪਹਿਲ ਹੈ ਜੀ। ਦਾਜ ਮੰਗਣ ਵਾਲੇ ਸੰਪਰਕ ਬਿਲਕੁਲ ਵੀ ਨਾ ਕਰਨ। ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਵੈਸ਼ਨੋ ਲੜਕੇ ਦਾ, ਨਾਮ ਹਾਈਡ ਰੱਖਿਆ ਗਿਆ ਜੀ, ਕੁਮਾਰ ਗਰਗ ਹੈਗੇ ਨੇ, 1988 ਦਾ ਜਨਮ, 5 ਫੁੱਟ 8 ਹਾਈਟ ਹੈ, ਪਲੱਸ 2 ਪਾਸ, ਬਰਨਾਲਾ ਦੇ ਰਹਿਣ ਵਾਲੇ। ਤਿੰਨ ਬਿਜ਼ਨਸ ਹੈ ਜੀ, ਇਮੀਗ੍ਰੇਸ਼ਨ, ਕਰਿਆਨਾ ਤੇ ਮੋਬਾਈਲ ਸ਼ਾਪ ਹੈ ਜੀ ਇਹਨਾਂ ਦੇ ਕੋਲ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਚਾਰ ਭੈਣਾਂ ਜੋ ਮੈਰਿਡ ਹੈ। ਲੜਕੀ ਚਾਹੀਦੀ ਹੈ ਜੋ ਹਿੰਦੂ ਕਾਸਟ ਤੋਂ ਬਿਲੋਂਗ ਕਰਦੀ ਹੋਵੇ, ਘਰੇਲੂ ਲੜਕੀ। ਨਾਲ ਪਰਿਵਾਰ ਦਾ ਨੰਬਰ, ਡਾਇਰੈਕਟ ਗੱਲ ਕਰੋ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਰਾਮਗੜੀਆ ਲੜਕਾ ਜੋ ਅੰਮ੍ਰਿਤਸਰ ਦਾ ਰਹਿਣ ਵਾਲਾ, ਨਾਮ ਸਿੰਘ, 1997 ਦਾ ਜਨਮ, 5 ਫੁੱਟ 11 ਹਾਈਟ, ਪਲੱਸ 2 ਪਾਸ, ਜੌਬ ਕਰਦੇ ਪਏ ਜੀ ਲੈਬੋਰੇਟਰੀ ਰਿਸਰਚ ਇੰਡਸਟਰੀ ਰਾਈਸ ਮਿਲ ਦੇ ਵਿੱਚ। ਪਿਤਾ ਜੀ ਦਾ ਬਿਜ਼ਨਸ ਹੈ, ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ। ਲੜਕੀ ਚਾਹੀਦੀ ਰਾਮਗੜੀਆ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ। ਨਾਲ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ ਰਿਸ਼ਤਾ ਜੀ ਮੰਗਲੀਕ ਲੜਕੇ ਦਾ, ਸਿੰਗਲ ਸਨ ਹੈ, ਨਾਮ ਹੈਗਾ ਜੀ ਵੀ ਵਰਮਾ, ਜਨਮ 2003 ਦਾ ਜੀ, 5 ਫੁੱਟ 5 ਹਾਈਟ, ਵੈਸ਼ਨੋ ਲੜਕਾ ਜੀ, ਲੁਧਿਆਣੇ ਦਾ ਰਹਿਣ ਵਾਲਾ, ਪਲੱਸ 2 ਪਾਸ, ਡਿਪਲੋਮਾ ਕੀਤਾ ਜੀ ਹੋਟਲ ਮੈਨੇਜਮੈਂਟ, ਵਰਕ ਕਰਦੇ ਪਏ ਹੋਟਲ ਮੈਨੇਜਰ ਨੇ ਵਿਦ ਪਾਰਟਨਰਸ਼ਿਪ। 170 ਗਜ ਦਾ ਇੱਕ ਕੋਠੀ ਹੈ ਜੀ, ਇੱਕ ਘਰ ਕਿਰਾਏ ਤੇ ਦਿੱਤਾ ਹੋਇਆ, ਹੋਰ ਵੀ ਮਤਲਬ ਪ੍ਰਾਪਰਟੀ ਹੈ, ਠੀਕ ਹੈ ਜੀ। ਪਿਤਾ ਜੀ ਪ੍ਰਾਪਰਟੀ ਡੀਲਰ ਨੇ, ਮਾਤਾ ਜੀ ਹੋਮ ਮੇਕਰ, ਇੱਕ ਭੈਣ ਜੋ ਮੈਰਿਡ ਹੈ। ਮੰਗਲੀਕ ਲੜਕੀ ਚਾਹੀਦੀ ਹੈ, ਵਧੀਆ ਹੋਵੇ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ।